ਹਾਕੀ ਨਾਲ ਕਿਵੇਂ ਲਗਾਓ ਲੱਗਿਆ ਤੁਹਾਡਾ?
ਬੇਸਿਕਲੀ ਸਾਡੀ ਜਿਹੜੀ ਫੈਮਿਲੀ ਆ, ਸਪੋਰਟਸ ਨਾਲ ਬਿਲੋਂਗ ਕਰਦੀ ਹੈ।
ਹੂੰ
ਸਪੋਰਟਸ ਤੋਂ ਇਸ ਕਰਕੇ ਕਿ ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜੀ ਸਾਰੇ ਸਪੋਰਟਸ ਕਰਦੇ ਰਹੇ।
ਹੂੰ
ਈਵਨ ਕਿ ਮੇਰੇ ਫਾਦਰ ਸਾਹਿਬ ਬੈਂਕ ਮੈਨੇਜਰ ਸੀਗੇ ਔਰ ਜੋ ਵੱਡੇ ਬ੍ਰਦਰ ਸੀਗੇ, ਉਹ ਵੀ ਹਾਕੀ ਖੇਡਦੇ ਸੀ। ਸੋ ਜੋ ਇੰਸਪਾਇਰ ਹੋਇਆ, ਮੈਂ ਆਪਣੇ ਵੱਡੇ ਬ੍ਰਦਰ ਤੋਂ ਹੋਇਆ।
ਜੀ
ਇਸ ਕਰਕੇ ਉਹਨਾਂ ਨੇ ਸਪੋਰਟ ਕੀਤਾ ਤੇ ਉਹਨਾਂ ਦੀ ਸਪੋਰਟ ਕਰਕੇ ਅੱਜ ਇੱਥੋਂ ਤੱਕ ਪਹੁੰਚੇ ਜੀ।
ਹੂੰ
ਔਰ ਜਿਹੜੀ ਜਿਹੜਾ ਬੇਸ ਮੇਰਾ ਬਣਿਆ, ਉਹ ਜਲੰਧਰ ਆ ਕੇ ਹੀ ਬਣਿਆ ਜੀ।
ਹੂੰ
ਪੰਜਾਬ ਸਟੇਟ ਹਾਕੀ ਅਕੈਡਮੀ ਸੀ, ਜਿਹਦਾ ਕਿ ਹੁਣ ਨਾਮ ਹੈ ਸੁਰਜੀਤ ਹਾਕੀ ਅਕੈਡਮੀ।
ਬਿਲਕੁਲ।
ਸਾਰੇ ਸਾਡੇ ਬੈਚਮੇਟਸ, ਸਾਰੇ ਕਾਫੀ ਇੰਟਰਨੈਸ਼ਨਲ ਪਲੇਅਰਸ ਜਿਹੜੇ ਸੁਰਜੀਤ ਹਾਕੀ ਅਕੈਡਮੀ ਨੇ ਦਿੱਤੇ ਆ।
ਸੁਰਜੀਤ ਹਾਕੀ ਜਿਹੜਾ ਉਹ ਗਰਾਊਂਡ ਹੈ ਜਾਂ ਉਹ ਅਕੈਡਮੀ ਹੈ, ਉਹਦਾ ਤਾਂ ਆਪਣੇ ਆਪ ਦੇ ਵਿੱਚ ਇੱਕ ਸੁਨਹਿਰਾ ਇਤਿਹਾਸ ਆ। ਬਹੁਤ ਪੰਜਾਬ ਨੂੰ ਨਹੀਂ, ਇੰਡੀਆ ਨੂੰ, ਵਰਲਡ ਨੂੰ ਬਹੁਤ ਟੌਪ ਕਲਾਸ ਉਹਨਾਂ ਨੇ ਪਲੇਅਰ ਦਿੱਤੇ ਨੇ। ਵਿੱਚ ਦੀ ਗੈਪ ਆ ਗਿਆ ਸੀ ਹਾਕੀ ਦੇ ਵਿੱਚ, ਜੱਦੋ ਜਹਿਦ ਜਾਂ ਸੰਘਰਸ਼ ਕਾਫੀ ਕਰਨਾ ਪਿਆ।
ਜੀ ਜੀ
ਉੱਥੇ ਕੀ ਮੰਨਦੇ ਹੋ ਤੁਸੀਂ ਵੀ ਕਿੱਥੇ ਕਮੀ ਰਹਿ ਗਈ ਸੀ?
ਐਕਚੁਅਲੀ ਕੀ ਹੈ ਜੀ, ਇਹ ਜਿਹੜੀ ਹੁਣ ਟੀਮ ਪਰਫਾਰਮ ਕਰ ਰਹੀ ਹੈ, ਇਹ ਪਿਛਲੇ ਪੰਦਰਾਂ ਸਾਲ ਤੋਂ ਇੱਕ ਹੀ ਟੀਮ ਰੱਖੀ ਗਈ ਹੈ।
ਹੂੰ
ਜਿਹੜਾ ਸਾਡਾ ਟਾਈਮ ਸੀਗਾ, ਜਦੋਂ ਇੱਕ ਟੂਰ ਤੇ ਪਰਫਾਰਮੈਂਸ ਪਲੇਅਰ ਨਹੀਂ ਸੀ ਅੱਛੀ ਦਿੰਦਾ, ਉਹਨੂੰ ਬਾਹਰ ਕੱਢ ਦਿੱਤਾ ਜਾਂਦਾ ਸੀ।
ਹੁਣ ਜਿੱਦਾਂ ਹਾਕੀ ਨੇ ਹੁਣ ਦੁਬਾਰੇ ਬੂਸਟ ਹੋਈ ਆ ਹਾਕੀ, ਲਗਾਤਾਰ ਦੋ ਓਲੰਪਿਕਸ ਦੇ ਵਿੱਚੋਂ ਮੈਡਲ ਆਏ ਨੇ, ਚੈਂਪੀਅਨ ਟਰੋਫੀ ਚਾਈਨਾ ਦੇ ਵਿੱਚੋਂ ਜਿੱਤੀ ਆ, ਉਸ ਤੋਂ ਬਾਅਦ ਆਪਣੀਆਂ ਕੁੜੀਆਂ ਨੇ ਵੀ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ, ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਇੱਕ ਮਾਹੌਲ ਬਣ ਗਿਆ ਹਾਕੀ ਵਾਲਾ।
ਜੀ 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 ਜੀ
ਤਾਂ ਪਰ ਹਾਕੀ ਦੇ ਜਿਹੜੇ ਪਲੇਅਰਸ ਹੁੰਦੇ ਨੇ ਜਾਂ ਹਾਕੀ ਦੀ ਜਿਹੜੀ ਟੀਮ ਆ, ਉਹਨਾਂ ਦੇ ਇੱਕ ਗਿਲਾ ਰਹਿੰਦਾ ਹੈਗਾ ਇਹ ਕਿ ਉੱਦਾਂ ਉਨੀ ਸਰਕਾਰਾਂ ਵੱਲੋਂ ਸਪੋਰਟ ਨਹੀਂ ਮਿਲਦੀ। ਇਹ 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 ਬਾਈ ਇੱਕ ਵਾਰੀ ਮੇਰੇ ਉਹ ਵਾਕਿਆ ਯਾਦ ਆ ਗਿਆ ਵੀ ਜਦੋਂ ਹਾਕੀ ਦੇ ਖਿਡਾਰੀ ਸਟ੍ਰਾਈਕ ਤੇ ਸੀਗੇ ਵੀ ਸਾਨੂੰ ਉਨੀ ਪੇਮੈਂਟ ਕਹਿ ਲਓ ਜਾਂ ਸਾਨੂੰ ਓਨਾ ਇਨਾਮ ਨਹੀਂ ਮਿਲਦਾ ਹੈ।
ਜੀ ਜੀ ਐਕਚੁਅਲੀ ਆਪਣੀ ਪ੍ਰੋਬਲਮ ਇੱਥੇ ਆ ਕੇ ਖੜ੍ਹ ਜਾਂਦੀ ਹੈ ਜੀ, ਆਪਾਂ ਹਰ ਸਪੋਰਟਸ ਨੂੰ ਕ੍ਰਿਕਟ ਦੇ ਨਾਲ ਕੰਪੇਅਰ ਕਰਦੇ ਹਾਂ।
ਹੂੰ
ਹਾਕੀ ਇੱਕ ਅਲੱਗ ਸਪੋਰਟਸ ਆ, ਕ੍ਰਿਕਟ ਇੱਕ ਅਲੱਗ ਸਪੋਰਟਸ ਆ।
ਹੂੰ
ਸੋ ਕ੍ਰਿਕਟ ਦਾ ਜਿਹੜਾ ਉਹਨਾਂ ਨੂੰ ਪਲੇਅਰਸ ਨੂੰ ਐਡਸ ਵਗੈਰਾ ਮਿਲ ਜਾਂਦੀਆਂ ਨੇ, ਕਾਫੀ ਲੰਬੀ ਗੇਮ ਆ ਔਰ ਉਹ ਮਤਲਬ ਛੇ ਸੌ ਰਨ ਵੀ ਮਾਰ ਸਕਦੇ ਆ, ਚਾਰ ਸੌ ਵੀ ਮਾਰ ਸਕਦੇ, ਦੋ ਸੌ।
ਹੂੰ
ਹਾਕੀ 'ਚ ਦਸ ਤੋਂ ਬਾਰਾਂ ਵੀਹ ਗੋਲ ਹੋ ਜਾਣਗੇ, ਉਹ 'ਚ ਉਹਦੀ ਐਡ ਨਹੀਂ ਮਿਲਦੀ, ਕਮਰਸ਼ੀਅਲ ਗੇਮ ਨਹੀਂ ਹੈਗੀ ਹਾਕੀ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜਿੰਦਰ ਸਿੱਧੂ। ਅੱਜ ਦਾ ਪੋਡਕਾਸਟ ਖਾਸ ਹੈ, ਖਾਸ ਇਸ ਕਰਕੇ ਵੀ ਜੋ ਸ਼ਖਸੀਅਤ ਸਾਡੇ ਨਾਲ ਬੈਠੇ ਨੇ ਅੰਤਰਰਾਸ਼ਟਰੀ ਹਾਕੀ ਦੇ ਪਲੇਅਰ ਨੇ ਔਰ ਅੱਜ ਕੱਲ੍ਹ ਬਤੌਰ ਏਡੀਸੀਪੀ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਗੱਲਬਾਤ ਹਾਕੀ ਦੇ ਦੁਆਲੇ ਰਹੇਗੀ ਕਿਉਂਕਿ ਹਾਕੀ ਇਸ ਵਕਤ ਦੁਬਾਰੇ ਉੱਪਰ ਆਏ ਨੇ, ਹਾਕੀ ਨੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ, ਲਗਾਤਾਰ ਦੋ ਵਾਰ ਓਲੰਪਿਕਸ ਦੇ ਵਿੱਚ ਮੈਡਲ ਆਉਣਾ, ਉਸ ਤੋਂ ਬਾਅਦ ਚੈਂਪੀਅਨ ਟਰੋਫੀ ਦੇ ਵਿੱਚ ਗੋਲਡ ਆਉਣਾ, ਖਾਸ ਕਰਕੇ ਹੁਣੇ-ਹੁਣੇ ਸਾਡੀਆਂ ਪੰਜਾਬ ਦੀਆਂ, ਇੰਡੀਆ ਦੀਆਂ ਕੁੜੀਆਂ ਨੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ। ਸੋ ਸਾਰੀ ਗੱਲਬਾਤ ਹਾਕੀ ਦੇ ਦੁਆਲੇ ਕਰਾਂਗੇ। ਸਰਦਾਰ ਤੇਜਵੀਰ ਸਿੰਘ ਹੁੰਦਲ ਜੀ। ਸੋ ਹੁੰਦਲ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ ਅੱਜ ਦੇ ਪੋਡਕਾਸਟ ਦੇ ਵਿੱਚ।
Thank you ਜੀ।
ਹਾਕੀ ਤੋਂ ਗੱਲ ਮੈਂ ਸ਼ੁਰੂ ਕਰਾਂਗਾ।
ਜੀ
ਹਾਕੀ ਨਾਲ ਕਿਵੇਂ ਲਗਾਓ ਲੱਗਿਆ ਤੁਹਾਡਾ?
ਬੇਸਿਕਲੀ ਸਾਡੀ ਜਿਹੜੀ ਫੈਮਿਲੀ ਆ, ਸਪੋਰਟਸ ਨਾਲ ਬਿਲੋਂਗ ਕਰਦੀ ਹੈ।
ਹੂੰ
ਸਪੋਰਟਸ ਤੋਂ ਇਸ ਕਰਕੇ ਕਿ ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜੀ ਸਾਰੇ ਸਪੋਰਟਸ ਕਰਦੇ ਰਹੇ।
ਹੂੰ
ਈਵਨ ਕਿ ਮੇਰੇ ਫਾਦਰ ਸਾਹਿਬ ਬੈਂਕ ਮੈਨੇਜਰ ਸੀਗੇ ਔਰ ਜੋ ਵੱਡੇ ਬ੍ਰਦਰ ਸੀਗੇ ਉਹ ਵੀ ਹਾਕੀ ਖੇਡਦੇ ਸੀ। ਸੋ ਜੋ ਇੰਸਪਾਇਰ ਹੋਇਆ ਮੈਂ ਆਪਣੇ ਵੱਡੇ ਬ੍ਰਦਰ ਤੋਂ ਹੋਇਆ, ਇਸ ਕਰਕੇ ਉਹਨਾਂ ਨੇ ਸਪੋਰਟ ਕੀਤਾ ਤੇ ਉਹਨਾਂ ਦੀ ਸਪੋਰਟ ਕਰਕੇ ਅੱਜ ਇੱਥੋਂ ਤੱਕ ਪਹੁੰਚੇ ਜੀ।
ਜੀ ਹੂੰ ਫਿਰ ਕਦੋਂ ਤੋਂ ਲੱਗ ਗਏ ਸੀਗੇ ਪੱਕੇ ਪੈਰੀ ਵੀ ਹੁਣ ਤਾਂ ਹਾਕੀ ਨਾਲ ਜੁੜ ਗਏ ਆ?
ਮੈਂ ਤਾਂ ਜੀ ਘਰਦਿਆਂ ਨੇ ਦਸ ਸਾਲ ਦੀ ਏਜ 'ਚ ਹਾਕੀ ਫੜਾਤੀ ਸੀ, ਬਟ ਮੈਂ ਜਿਹੜਾ ਪੱਕੇ ਪੈਰੀ ਲੱਗਿਆ ਸੀ ਉਹ ਗਿਆਰਾਂ ਸਾਲ ਦੀ ਏਜ 'ਚ ਲੱਗ ਗਿਆ ਸੀ ਔਰ ਬਾਰਾਂ ਸਾਲ ਦੀ ਏਜ 'ਚ ਮੈਂ ਸਿਲੈਕਟ ਹੋ ਗਿਆ ਸੀ।
ਹਾਂ
ਨਾਈਨਟੀ ਫੋਰ ਦੇ ਵਿੱਚ ਹੁੰਦੀ ਸੀ ਪੰਜਾਬ ਸਟੇਟ ਹਾਕੀ ਅਕੈਡਮੀ, ਉਹਦੇ ਵਿੱਚ ਮੈਂ ਸਿਲੈਕਟ ਹੋਇਆ ਸੀ ਔਰ ਉਹਦੇ 'ਚੋਂ ਅਸੀਂ ਅੱਗੇ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੇ ਜੀ।
ਜੀ। ਸ਼ੁਰੂਆਤ ਕਿਹੜੇ ਗਰਾਊਂਡ ਤੋਂ ਹੋਈ, ਜਲੰਧਰ ਤੋਂ ਜਾਂ ਕਿਤੋਂ ਹੋਰ?
ਸਟਾਰਟਿੰਗ ਮੇਰੀ ਆਪਣੇ ਪਿੰਡ ਦੇ ਗਰਾਊਂਡ ਤੋਂ ਹੋਈ ਜੀ। ਬੇਸਿਕਲੀ ਮੈਂ ਬਿਲੋਂਗ ਕਰਦਾ ਮਾਝਾ ਬਲਾਕ ਤੋਂ ਜੀ, ਡਿਸਟ੍ਰਿਕਟ ਅੰਮ੍ਰਿਤਸਰ, ਮਹਿਤਾ ਚੌਕ ਪਿੰਡ ਆ ਔਰ ਦਸ਼ਮੇਸ਼ ਸਕੂਲ ਦਾ ਮੈਂ ਪੜ੍ਹਿਆ ਸੀਗਾ।
ਹੂੰ ਹੂੰ
ਉਹ ਸਕੂਲ ਦੀ ਗਰਾਊਂਡ ਤੋਂ ਸਟਾਰਟਿੰਗ ਹੋਈ ਔਰ ਜਿਹੜੀ ਜਿਹੜਾ ਬੇਸ ਮੇਰਾ ਬਣਿਆ ਉਹ ਜਲੰਧਰ ਆ ਕੇ ਬਣਿਆ ਜੀ। ਪੰਜਾਬ ਸਟੇਟ ਹਾਕੀ ਅਕੈਡਮੀ ਸੀ, ਜਿਹਦਾ ਕਿ ਹੁਣ ਨਾਮ ਹੈ ਸੁਰਜੀਤ ਹਾਕੀ ਅਕੈਡਮੀ।
ਹੂੰ ਬਿਲਕੁਲ।
ਸਾਰੇ ਸਾਡੇ ਬੈਚਮੇਟਸ, ਸਾਰੇ ਕਾਫੀ ਇੰਟਰਨੈਸ਼ਨਲ ਪਲੇਅਰਸ ਜਿਹੜੇ ਸੁਰਜੀਤ ਹਾਕੀ ਅਕੈਡਮੀ ਨੇ ਦਿੱਤੇ ਆ। ਮੈਂ ਵੀ ਉਸ ਅਕੈਡਮੀ ਦਾ ਫਸਟ ਬੈਚ ਦਾ ਮੈਂਬਰ ਹਾਂ ਜੀ।
ਪਿਛਲੇ ਦਿਨੀ ਸੁਰਜੀਤ ਹਾਕੀ ਕੱਪ ਹੋਇਆ, ਅਸੀਂ ਉੱਥੇ ਆਏ ਸੀ, ਬਹੁਤ ਸਾਰੇ ਪੁਰਾਣੇ ਪਲੇਅਰਸ ਨੂੰ ਮਿਲਣ ਦਾ ਮੌਕਾ ਮਿਲਿਆ। ਉੱਨੀ ਸੌ ਪਚੱਤਰ ਦੀ ਜਿਹੜੀ ਗੋਲਡ ਮੈਡਲਿਸਟ ਟੀਮ ਸੀ, ਉਹ ਵੀ ਸਾਨੂੰ ਅਸੀਂ ਮਤਲਬ ਉਹਨਾਂ ਦੇ ਦਰਸ਼ਨ ਕਰਨ ਦਾ ਸਾਨੂੰ ਸੁਭਾਗ ਮਿਲਿਆ। ਸੋ ਸੁਰਜੀਤ ਹਾਕੀ ਜਿਹੜਾ ਉਹ ਗਰਾਊਂਡ ਹੈ ਜਾਂ ਉਹ ਅਕੈਡਮੀ ਹੈ, ਉਹਦਾ ਤਾਂ ਆਪਣੇ ਆਪ ਦੇ ਵਿੱਚ ਇੱਕ ਸੁਨਹਿਰਾ ਇਤਿਹਾਸ ਆ। ਬਹੁਤ ਪੰਜਾਬ ਨੂੰ ਨਹੀਂ, ਇੰਡੀਆ ਨੂੰ, ਵਰਲਡ ਨੂੰ ਬਹੁਤ ਟੌਪ ਕਲਾਸ ਉਹਨਾਂ ਨੇ ਪਲੇਅਰ ਦਿੱਤੇ ਨੇ।
ਸੁਰਜੀਤ ਹਾਕੀ ਸੁਸਾਇਟੀ ਇੱਕ ਡਿਫਰੈਂਟ ਅਦਾਰਾ ਹੈ ਜੀ।
ਹੂੰ
ਜਿਹੜੀ ਸੁਰਜੀਤ ਹਾਕੀ ਅਕੈਡਮੀ ਉਹ ਡਿਫਰੈਂਟ ਹੈ, ਕਿਉਂਕਿ ਉਹਨੂੰ ਪੰਜਾਬ ਸਟੇਟ ਰਨ ਕਰਦੀ ਆ ਔਰ ਇਹਨੂੰ ਇੱਕ ਪ੍ਰਾਈਵੇਟ ਸੰਸਥਾ ਰਨ ਕਰਦੀ ਹੈ ਸੁਰਜੀਤ ਹਾਕੀ ਸੁਸਾਇਟੀ ਨੂੰ।
ਹੂੰ ਜੀ ਜੀ
ਸੋ ਸੁਰਜੀਤ ਹਾਕੀ ਅਕੈਡਮੀ ਦਾ ਪਹਿਲਾ ਨਾਮ ਸੀ ਪੰਜਾਬ ਸਟੇਟ ਹਾਕੀ ਅਕੈਡਮੀ। ਜਦੋਂ ਨਾਈਨਟੀ ਫੋਰ 'ਚ ਸਟਾਰਟ ਹੋਈ ਸੀ, ਉਦੋਂ ਸੀਗੇ ਸਰਦਾਰ ਬੇਅੰਤ ਸਿੰਘ ਸੀਗੇ ਸੀ ਐਮ ਪੰਜਾਬ, ਅਤੇ ਸਾਡੇ ਸੀਗੇ ਡਾਇਰੈਕਟਰ ਸਪੋਰਟਸ ਪੰਜਾਬ ਕਰਨਲ ਰਮਿੰਦਰ ਸਿੰਘ, ਜਿਹੜੇ ਸਨ ਇਨ ਲਾ ਸੀਗੇ ਸਰਦਾਰ ਬੇਅੰਤ ਸਿੰਘ ਦੇ।
ਹੂੰ ਸੀ ਐਮ ਸੀਗੇ, ਹਾਂ।
ਉਦੋਂ ਅਕੈਡਮੀ ਸਟਾਰਟ ਹੋਈ ਸੀ, ਸਾਡਾ ਫਸਟ ਬੈਚ ਉਹ ਸੀਗਾ।
ਹੂੰ
ਹਾਂਜੀ, ਔਰ ਇਹ ਅਕੈਡਮੀ ਜਿਹੜੀ ਆ ਬਹੁਤ ਹੀ ਵਧੀਆ ਹੈ, ਕਿਉਂਕਿ ਇਹਦੇ ਵਿੱਚ ਬਹੁਤ ਮੌਕਾ ਮਿਲਦਾ ਹੈ ਬੱਚਿਆਂ ਨੂੰ ਖੇਡਣ ਦਾ ਔਰ ਪੰਜਾਬ ਦੀ ਇਹ ਪਹਿਲੀ ਅਕੈਡਮੀ ਸੀ ਜਿਹੜੀ ਉਦੋਂ ਖੁੱਲ੍ਹੀ ਸੀ ਨਾਈਨਟੀ ਫੋਰ 'ਚ।
ਹੂੰ ਜੀ। ਫਿਰ ਪਹਿਲਾ ਨੈਸ਼ਨਲ ਮੈਚ ਕਿੱਦਾਂ ਖੇਡਣ ਦਾ ਸਬੱਬ ਬਣਿਆ?
ਫਸਟ ਟਾਈਮ ਜੀ ਮੈਨੂੰ under eighteen junior world cup junior camp ਦੇ ਵਿੱਚ ਸਿਲੈਕਸ਼ਨ ਹੋਈ ਸੀ।
ਹੂੰ
ਉਸ ਤੋਂ ਬਾਅਦ ਮੈਨੂੰ ਮੌਕਾ ਮਿਲਿਆ ਜੂਨੀਅਰ ਵਰਲਡ ਕੱਪ ਖੇਡਣ ਦਾ, ਜਿਹੜਾ ਕਿ ਪਰਮਾਤਮਾ ਦੀ ਮਿਹਰ ਨਾਲ ਅਸੀਂ ਦੋ ਹਜ਼ਾਰ ਇੱਕ ਜੂਨੀਅਰ ਵਰਲਡ ਕੱਪ ਜਿਹੜਾ ਆਸਟ੍ਰੇਲੀਆ ਹੋਇਆ ਸੀ, ਅਸੀਂ ਜਿੱਤ ਕੇ ਆਏ ਸੀ, ਗੋਲਡ ਮੈਡਲਿਸਟ ਹੈ।
ਜੀ ਹੂੰ ਜੀ।
ਹਾਂਜੀ।
ਉਦੋਂ ਕਿੰਨੇ ਕੁ ਮੁਕਾਬਲੇ ਟਫ ਹੁੰਦੇ ਸੀ, ਕਿੰਨੇ ਕੁ ਸੌਖੇ ਤਰੀਕੇ ਨਾਲ ਜਾਂ ਔਖੇ ਤਰੀਕੇ ਨਾਲ ਸਿਲੈਕਸ਼ਨ ਹੋ ਜਾਂਦੀ ਸੀ?
ਦੇਖੋ, ਮੁਕਾਬਲਾ ਹਮੇਸ਼ਾ ਟਫ ਹੀ ਹੁੰਦਾ, ਚਾਹੇ ਉਸ ਉਹ ਟਾਈਮ ਸੀ ਚਾਹੇ ਅੱਜ ਟਾਈਮ ਸੀ, ਬਟ ਉਸ ਟਾਈਮ ਵੀ ਕੰਪੀਟੀਸ਼ਨ ਬਹੁਤ ਜ਼ਿਆਦਾ ਸੀ, ਫੈਸਿਲਿਟੀਜ਼ ਘੱਟ ਸੀ ਉਦੋਂ।
ਹੂੰ ਹੂੰ
ਹੁਣ ਦੇਖੋ, ਐਸਟ੍ਰੋਟਰਫ ਉਸ ਟਾਈਮ ਪੰਜਾਬ ਦੇ ਵਿੱਚ ਸਿਰਫ ਤਿੰਨ ਹੁੰਦੀਆਂ ਸੀ, ਹੁਣ ਕਰੀਬ ਤੀਹ ਹੋਣਗੀਆਂ।
ਹੂੰ ਹੂੰ
ਉਸ ਟਾਈਮ ਦਾ ਅਤੇ ਇਸ ਟਾਈਮ ਦਾ ਬਹੁਤ ਡਿਫਰੈਂਸ ਆ, ਕਿਉਂਕਿ ਉਦੋਂ ਐਸਟ੍ਰੋਟਰਫ 'ਤੇ ਖੇਡਣ ਲਈ ਸਾਨੂੰ ਬੜੀ ਜਦੋਜਹਿਦ ਕਰਨੀ ਪੈਂਦੀ ਸੀ, ਕਿਉਂਕਿ ਬੇਸਿਕ ਸਾਡੀ ਨੀਡ ਸੀ ਐਸਟ੍ਰੋਟਰਫ ਹਾਕੀ ਗਰਾਊਂਡ ਜਿੱਥੇ ਅੱਜ ਕੱਲ੍ਹ ਮੈਚ ਹੁੰਦੇ ਆ ਜੀ ਇੰਟਰਨੈਸ਼ਨਲ ਸਟੈਂਡਰਡ 'ਤੇ।
ਹੂੰ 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 ਮੈਚ ਹੁੰਦੇ ਆ ਜੀ।
ਹਾਂਜੀ, ਸੋ ਬਟ ਕੰਪੀਟੀਸ਼ਨ ਤਾਂ ਉਦੋਂ ਵੀ ਬਹੁਤ ਸੀਗਾ, ਅੱਜ ਵੀ ਹੈਗਾ ਜੀ।
ਬਾਕੀ ਮਿਹਨਤ ਜਿਹੜੀ ਆ ਉਹ ਰੰਗ ਲਿਆਉਂਦੀ ਹੈ, ਬੰਦੇ ਦੀ ਮਿਹਨਤ ਕਰਦੇ ਰਹਿਣਾ ਚਾਹੀਦਾ।
ਫਿਰ ਉਸ ਤੋਂ ਬਾਅਦ ਅੱਗੇ ਦਾ ਸਫ਼ਰ ਥੋੜ੍ਹਾ ਹੋਰ ਸਾਂਝਾ ਕਰੋ ਸਾਨੂੰ ਜੂਨੀਅਰ ਵਰਲਡ ਕੱਪ ਤੋਂ ਬਾਅਦ।
ਅੱਗੇ ਦਾ ਸਫ਼ਰ ਇੱਦਾਂ ਜੀ, ਜਦੋਂ ਜੂਨੀਅਰ ਵਰਲਡ ਕੱਪ ਖੇਡ ਲਿਆ, ਹੋਰ ਕੌਨਫੀਡੈਂਸ ਆ ਗਿਆ, ਪੇਰੈਂਟਸ ਵੱਲੋਂ ਹੱਲਾਸ਼ੇਰੀ ਮਿਲੀ, ਪੇਰੈਂਟਸ ਦਾ ਹੋਰ ਲਗਾਓ ਹੋ ਗਿਆ, ਰਿਸ਼ਤੇਦਾਰਾਂ ਦਾ, ਭੈਣਾਂ ਭਰਾਵਾਂ ਦਾ, ਸਾਰਿਆਂ ਦੀ ਸਪੋਰਟ ਮਿਲੀ ਕਿ ਹੋਰ ਤਕੜੇ ਹੋ ਕੇ ਖੇਡੋ। ਫਿਰ ਪਰਮਾਤਮਾ ਦੀ ਮਿਹਰ ਦੇ ਨਾਲ ਅੱਗੇ ਅੱਗੇ ਸਿਲੈਕਟ ਹੁੰਦੇ ਗਏ। ਫਿਰ ਏਸ਼ੀਅਨ ਗੇਮਸ ਖੇਡੇ ਜੀ, ਉਹਦਾ ਸਿਲਵਰ ਮੈਡਲ ਆ ਗਿਆ।
ਹੂੰ ਹੂੰ
ਅੱਛਾ, ਇੱਕ ਜਿਹੜੀ ਸਭ ਤੋਂ ਖਾਸ ਗੱਲ ਆ, ਜਦੋਂ ਅਸੀਂ ਖੇਡਣਾ ਸਟਾਰਟ ਨਹੀਂ ਸੀ ਕੀਤਾ, ਉਦੋਂ ਬੜੇ ਸੀਨੀਅਰ ਪਲੇਅਰ ਸੀ ਸਾਡੇ, ਸ਼੍ਰੀ ਧਨਰਾਜ ਪਿੱਲੇ ਜੀ, ਤੁਸੀਂ ਵੀ ਨਾਮ ਸੁਣਿਆ ਹੋਊਗਾ।
ਬਿਲਕੁਲ, ਪਿੱਲੇ ਪਿੱਲੇ ਸਾਹਿਬ।
ਅਸੀਂ ਤਾਂ ਉਹਨਾਂ ਲਈ ਮਤਲਬ ਇੱਕ ਤਰ੍ਹਾਂ ਦੇ ਬਹੁਤ ਬੱਚੇ ਸੀਗੇ, ਬਟ ਸਾਨੂੰ ਉਹਨਾਂ ਦੇ ਨਾਲ ਖੇਡਣ ਦਾ ਵੀ ਮੌਕਾ ਮਿਲਿਆ।
ਬੱਚੇ ਸੀ।
ਫਿਰ ਅਸੀਂ ਏਸ਼ੀਅਨ ਗੇਮਸ ਵੀ ਇਕੱਠੇ ਖੇਡੇ ਜੀ, ਉਹਦੇ 'ਚ ਸਿਲਵਰ ਮੈਡਲ ਮਿਲਿਆ ਸਾਨੂੰ।
ਹੂੰ ਹੂੰ
ਬੁਸਾਨ ਏਸ਼ੀਅਨ ਗੇਮਸ ਸਾਊਥ ਕੋਰੀਆ 'ਚ ਹੋਈਆਂ ਸੀਗੀਆਂ।
ਹੂੰ
ਸੋ ਉਸ ਤੋਂ ਬਾਅਦ ਅਸੀਂ ਏਸ਼ੀਆ ਕੱਪ ਖੇਡੇ ਜੀ ਮਲੇਸ਼ੀਆ ਦੇ ਵਿੱਚ, ਉਹ ਵੀ ਸਾਡੇ ਗੋਲਡ ਮੈਡਲ ਜਿੱਤਿਆ ਅਸੀਂ।
ਹੂੰ
ਉਸ ਤੋਂ ਬਾਅਦ ਕਾਫੀ ਗੇਮਸ ਜਿੱਦਾਂ Commonwealth Games, senior world cup, Asian Games, ਫਿਰ ਦੋਹਾ ਵਾਲੀਆਂ ਆ ਗਈਆਂ, ਕਾਫੀ ਅਸੀਂ ਮਤਲਬ ਇਕੱਠੇ ਖੇਡੇ ਹਾਕੀ ਜੀ।
ਹੂੰ ਜੀ। ਮਾਝੇ ਤੇ ਦੁਆਬੇ ਦਾ ਬਹੁਤ ਇੱਕ ਯੋਗਦਾਨ ਰਿਹਾ ਭਾਰਤੀ ਹਾਕੀ ਦੇ ਵਿੱਚ, ਬਹੁਤ ਪਲੇਅਰ ਦਿੱਤੇ ਨੇ ਮਾਝੇ ਤੇ ਦੁਆਬੇ 'ਚੋਂ ਬਹੁਤ ਜ਼ਿਆਦਾ ਨਿਕਲੇ ਨੇ।
ਜੀ
ਜਿਵੇਂ ਹੁਣ ਵੀ ਹਰਮਨ ਤੁਹਾਡੇ ਮਾਝੇ ਤੋਂ ਬਿਲੋਂਗ ਕਰਦੇ ਨੇ ਸਰਪੰਚ ਸਾਹਿਬ।
ਹਾਂਜੀ, ਮੈਂ ਉਹੀ ਤੁਹਾਨੂੰ ਦੱਸਦਾ ਜੀ। ਐਕਚੁਅਲੀ ਕੀ ਹੈ ਜੀ, ਜਿਹੜੀ ਹਾਕੀ ਹੈ ਬੜੀ ਟਫ ਗੇਮ ਆ।
ਹੂੰ
ਬੇਸਿਕਲੀ ਇਹ ਪਿੰਡਾਂ ਦੇ ਵਿੱਚ ਬਹੁਤ ਪਪੂਲਰ ਗੇਮ ਆ, ਖਾਸ ਕਰਕੇ ਸਾਡੇ ਮਾਝੇ ਦੇ ਵਿੱਚ ਔਰ ਦੁਆਬੇ 'ਚ ਵੀ।
ਹੂੰ ਬਿਲਕੁਲ।
ਦੁਆਬੇ ਜਿਹੜੇ ਸਰਾਊਂਡਿੰਗ ਏਰੀਆ ਜਲੰਧਰ ਦੇ ਵਿਲੇਜ ਨੇ, ਉਹ ਕਾਫੀ ਫੇਮਸ ਨੇ ਔਰ ਬਹੁਤ ਸਾਰੇ ਸੁਪਰ ਸਟਾਰਸ ਇੱਥੋਂ ਦੇ ਪੈਦਾ ਹੋਏ ਨੇ, ਜਿੱਦਾਂ ਲਾਈਕ ਸਰਦਾਰ ਬਲਬੀਰ ਸਿੰਘ, ਸਰਦਾਰ ਊਧਮ ਸਿੰਘ, ਬਹੁਤ ਪੁਰਾਣੇ ਇੱਥੋਂ ਦੇ ਪਲੇਅਰ ਹੋਏ ਨੇ।
ਹੂੰ ਬਿਲਕੁਲ ਬਿਲਕੁਲ।
ਸੋ ਸਾਡੇ ਪਿੰਡਾਂ 'ਚ ਵੀ ਹਾਕੀ ਨੂੰ ਬਹੁਤ ਪਿਆਰ ਕਰਦੇ ਆ।
ਹੂੰ
ਪਿਆਰ ਕਰਨ ਕਰਕੇ ਸਾਡੇ ਉਹ ਜਜ਼ਬਾ ਹੈ ਕਿ ਹਾਕੀ ਖੇਡਣੀ ਹੈ ਹਰੇਕ ਬੰਦੇ ਨੂੰ।
ਸਹੀ ਹੈ।
ਹੁਣ ਮੰਨ ਲਓ ਹਰਮਨ ਸਾਡਾ ਜਿਹੜਾ ਕੈਪਟਨ ਇੰਡੀਅਨ ਹਾਕੀ ਟੀਮ ਦਾ, ਇਹ ਜਿੱਤ ਕੇ ਆਇਆ ਔਰ ਇਹਨਾਂ ਦੇ ਜਿੱਤਣ ਨਾਲ ਬਹੁਤ ਬੱਚੇ ਜਿਹੜੇ ਆ ਸਪੋਰਟਸ ਦੇ ਨਾਲ ਹੋਰ ਉਹਨਾਂ ਦੀ ਲਗਨ ਲੱਗ ਗਈ ਹੈ ਕਿ ਅਸੀਂ ਖੇਡਣਾ ਹੈ।
ਹੂੰ ਸਹੀ ਹੈ, ਕੋਈ ਦੋ ਰਾਏ ਨਹੀਂ, ਪ੍ਰੇਰਨਾ ਤਾਂ ਮਿਲਦੀ ਆ
ਬਿਲਕੁਲ ਪ੍ਰੇਰਨਾ ਮਿਲਦੀ ਹੈ ਜੀ, ਕੋਈ ਵੀ ਕਿਸੇ ਨੂੰ ਅੱਗੇ ਵੱਧਦਾ ਵੇਖ ਕੇ ਹੋਰ ਬੱਚਾ ਤਕੜਾ ਹੁੰਦਾ ਜੀ।
ਜੀ।
ਹਾਂਜੀ
ਵਿੱਚ ਦੀ ਗੈਪ ਆ ਗਿਆ ਸੀ ਹਾਕੀ ਦੇ ਵਿੱਚ, ਜੱਦੋ ਜਹਿਦ ਜਾਂ ਸੰਘਰਸ਼ ਕਾਫੀ ਕਰਨਾ ਪਿਆ, ਉੱਥੇ ਕੀ ਮੰਨਦੇ ਹੋ ਤੁਸੀਂ ਵੀ ਕਿੱਥੇ ਕਮੀ ਰਹਿ ਗਈ ਸੀ?
ਜੀ ਜੀ। ਐਕਚੁਅਲੀ ਕੀ ਹੈ ਜੀ, ਇਹ ਜਿਹੜੀ ਹੁਣ ਟੀਮ ਪਰਫੋਰਮ ਕਰ ਰਹੀ ਹੈ, ਇਹ ਪਿਛਲੇ ਪੰਦਰਾਂ ਸਾਲ ਤੋਂ ਇੱਕ ਹੀ ਟੀਮ ਰੱਖੀ ਗਈ ਹੈ।
ਹੂੰ ਹੂੰ
ਜਿਹੜਾ ਸਾਡਾ ਟਾਈਮ ਸੀਗਾ, ਜਦੋਂ ਇੱਕ ਟੂਰ 'ਤੇ ਪਰਫੋਰਮੈਂਸ ਪਲੇਅਰ ਨਹੀਂ ਸੀ ਅੱਛੀ ਦਿੰਦਾ, ਉਹਨੂੰ ਬਾਹਰ ਕੱਢ ਦਿੱਤਾ ਜਾਂਦਾ ਸੀ।
ਓਕੇ।
ਔਰ ਇਹ ਬੜਾ ਡਿਫਰੈਂਸ ਰਿਹਾ ਦੋਨਾਂ ਚੀਜ਼ਾਂ ਦੇ ਵਿੱਚ। ਇੱਕ ਕੰਟੀਨਿਊਸ਼ਨ ਦੇ ਵਿੱਚ ਜਿਹੜਾ ਟੀਮ ਚੱਲਣੀ ਆ, ਉਹਦਾ ਆਪਸ 'ਚ ਤਾਲਮੇਲ ਅੱਛਾ ਹੁੰਦਾ।
ਹੂੰ
ਸੋ ਜਿਹੜਾ ਨਵਾਂ ਪਲੇਅਰ ਇੱਕ ਆਉਣਾ, ਉਹਦੇ ਨਾਲ ਅੰਡਰਸਟੈਂਡਿੰਗ ਬਣਾਉਣੀ ਪੁਰਾਣੇ ਪਲੇਅਰ ਦੀ ਥੋੜ੍ਹੀ ਔਖੀ ਹੋ ਜਾਂਦੀ ਸੀ।
ਹੂੰ ਬਿਲਕੁਲ।
ਅਦਰਵਾਈਜ਼ ਟੀਮਾਂ ਉਦੋਂ ਵੀ ਬਹੁਤ ਤਕੜੀਆਂ ਸੀ, ਬਟ ਪਰਫੋਰਮੈਂਸ ਹੁਣ ਬਹੁਤ ਵਧੀਆ ਦੇ ਰਹੀ ਹੈ ਟੀਮ, ਬਹੁਤ ਵਧੀਆ ਖੇਡ ਰਹੇ ਸਾਰੇ ਪਲੇਅਰਸ।
ਹੂੰ ਹੁਣ ਜਿੱਦਾਂ ਹਾਕੀ ਨੇ ਹੁਣ ਦੁਬਾਰੇ ਬੂਸਟ ਹੋਈ ਆ ਹਾਕੀ, ਲਗਾਤਾਰ ਦੋ ਓਲੰਪਿਕਸ ਦੇ ਵਿੱਚੋਂ ਮੈਡਲ ਆਏ ਨੇ, ਚੈਂਪੀਅਨ ਟਰੋਫੀ ਚਾਈਨਾ ਦੇ ਵਿੱਚੋਂ ਜਿੱਤੀ ਆ, ਉਸ ਤੋਂ ਬਾਅਦ ਆਪਣੀਆਂ ਕੁੜੀਆਂ ਨੇ ਵੀ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ, ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਇੱਕ ਮਾਹੌਲ ਬਣ ਗਿਆ ਹਾਕੀ ਵਾਲਾ।
ਜੀ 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 ਜੀ।
ਤਾਂ ਪਰ ਹਾਕੀ ਦੇ ਜਿਹੜੇ ਪਲੇਅਰਸ ਹੁੰਦੇ ਨੇ ਜਾਂ ਹਾਕੀ ਦੀ ਜਿਹੜੀ ਟੀਮ ਆ, ਉਹਨਾਂ ਦੇ ਇੱਕ ਗਿਲਾ ਰਹਿੰਦਾ ਹੈਗਾ ਇਹ ਕਿ ਉੱਦਾਂ ਉਨੀ ਸਰਕਾਰਾਂ ਵੱਲੋਂ ਸਪੋਰਟ ਨਹੀਂ ਮਿਲਦੀ। ਇਹ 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 ਬਾਈ ਇੱਕ ਵਾਰੀ ਮੇਰੇ ਉਹ ਵਾਕਿਆ ਯਾਦ ਆ ਗਿਆ ਵੀ ਜਦੋਂ ਹਾਕੀ ਦੇ ਖਿਡਾਰੀ ਸਟ੍ਰਾਈਕ ਤੇ ਸੀਗੇ ਵੀ ਸਾਨੂੰ ਉਨੀ ਪੇਮੈਂਟ ਕਹਿ ਲਓ ਜਾਂ ਸਾਨੂੰ ਓਨਾ ਇਨਾਮ ਨਹੀਂ ਮਿਲਦਾ ਹੈ।
ਜੀ ਜੀ ਐਕਚੁਅਲੀ ਆਪਣੀ ਪ੍ਰੋਬਲਮ ਇੱਥੇ ਆ ਕੇ ਖੜ੍ਹ ਜਾਂਦੀ ਹੈ ਜੀ, ਆਪਾਂ ਹਰ ਸਪੋਰਟਸ ਨੂੰ ਕ੍ਰਿਕਟ ਦੇ ਨਾਲ ਕੰਪੇਅਰ ਕਰਦੇ ਹਾਂ।
ਹੂੰ
ਹਾਕੀ ਇੱਕ ਅਲੱਗ ਸਪੋਰਟਸ ਆ, ਕ੍ਰਿਕਟ ਇੱਕ ਅਲੱਗ ਸਪੋਰਟਸ ਆ।
ਹੂੰ
ਸੋ ਕ੍ਰਿਕਟ ਦਾ ਜਿਹੜਾ ਉਹਨਾਂ ਨੂੰ ਪਲੇਅਰਸ ਨੂੰ ਐਡਸ ਵਗੈਰਾ ਮਿਲ ਜਾਂਦੀਆਂ ਨੇ, ਕਾਫੀ ਲੰਬੀ ਗੇਮ ਆ ਔਰ ਉਹ ਮਤਲਬ ਛੇ ਸੌ ਰਨ ਵੀ ਮਾਰ ਸਕਦੇ ਆ, ਚਾਰ ਸੌ ਵੀ ਮਾਰ ਸਕਦੇ, ਦੋ ਸੌ।
ਹੂੰ
ਹਾਕੀ 'ਚ ਦਸ ਤੋਂ ਬਾਰਾਂ ਵੀਹ ਗੋਲ ਹੋ ਜਾਣਗੇ, ਉਹ 'ਚ ਉਹਨੀ ਐਡ ਨਹੀਂ ਮਿਲਦੀ, ਕਮਰਸ਼ੀਅਲ ਗੇਮ ਨਹੀਂ ਹੈਗੀ ਹਾਕੀ।
ਹੂੰ ਹੂੰ ਹੂੰ
ਬੇਸਿਕਲੀ ਹਾਕੀ ਵਰਲਡ ਦੀ ਸਭ ਤੋਂ ਫਾਸਟੈਸਟ ਗੇਮ ਆ।
ਹੂੰ
ਪਹਿਲਾਂ ਕਹਿੰਦੇ ਸੀ ਆਪਣਾ ਹੈਂਡਬਾਲ ਨੂੰ, ਬਟ ਲੇਕਿਨ ਹਾਕੀ ਫਾਸਟੈਸਟ ਗੇਮ ਹੈ।
ਹੂੰ
ਸੋ ਇਸ ਕਰਕੇ ਆਪਾਂ ਨੂੰ ਕ੍ਰਿਕਟ ਦੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ। ਅਦਰਵਾਈਜ਼ ਹਾਕੀ 'ਚ ਇੰਨਾ ਵਧੀਆ ਹੁਣ ਸਕੋਪ ਆ, ਮਤਲਬ ਕਿ ਬੱਚਿਆਂ ਨੂੰ ਵਧੀਆ ਜੋਬਸ ਮਿਲ ਰਹੀਆਂ ਨੇ, ਵਧੀਆ ਪੈਸੇ ਮਿਲ ਰਹੇ ਨੇ।
ਹੂੰ
ਸਾਡੇ ਜਿੰਨੇ ਵੀ ਪਲੇਅਰਸ ਨੇ, ਵਧੀਆ ਪੈਸੇ ਮਿਲ ਰਹੀਆਂ ਸਰਕਾਰਾਂ ਸਰਕਾਰ ਵੱਲੋਂ ਫੁੱਲ ਸਪੋਰਟ ਆ ਜੀ, ਕੋਈ ਇੱਦਾਂ ਦੀ ਗੱਲ ਨਹੀਂ।
ਹੂੰ ਕੋਈ ਖਾਸ ਯਾਦ, ਇੰਨੇ ਤੁਸੀਂ ਇੰਟਰਨੈਸ਼ਨਲ ਮੈਚ ਖੇਡੇ ਨੇ, ਕੋਈ ਖਾਸ ਯਾਦ ਕਿਸੇ ਦੇਸ਼ ਨਾਲ ਸੰਬੰਧਿਤ?
ਖਾਸ ਯਾਦਾਂ ਤਾਂ ਬਹੁਤ ਨੇ ਜੀ। ਸਭ ਤੋਂ ਜਿਹੜੀ ਖਾਸ ਯਾਦ ਆ ਸਾਡੀ ਜੂਨੀਅਰ ਵਰਲਡ ਕੱਪ ਜਿੱਤਣ ਦੀ ਖਾਸ ਯਾਦ ਆ, ਮਤਲਬ ਸਾਡਾ ਇੱਕ ਸੁਪਨਾ ਸਾਕਾਰ ਹੋਇਆ ਸੀ। ਕਦੀ ਇੰਡੀਆ ਉਦੋਂ ਜੂਨੀਅਰ ਵਰਲਡ ਕੱਪ ਨਹੀਂ ਸੀ ਜਿੱਤਿਆ, ਫਸਟ ਟਾਈਮ ਅਸੀਂ ਜਿੱਤੇ ਸੀ।
ਹੂੰ
ਸਾਡੇ ਕੈਪਟਨ ਸੀ ਗਗਨਜੀਤ, ਰਾਜਪਾਲ ਸਿੰਘ ਸਾਡੇ ਨਾਲ ਸੀਗੇ, ਦੀਪਕ ਠਾਕੁਰ, ਪ੍ਰਭਜੋਤ, ਮਤਲਬ ਸਾਡਾ ਆਪਸ 'ਚ ਬਹੁਤ ਜ਼ਿਆਦਾ ਪਿਆਰ ਸੀ ਔਰ ਇੰਨੀ ਜ਼ਿਆਦਾ ਖੁਸ਼ੀ ਸੀ ਵੀ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ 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 ਕਿਹਨਾਂ ਨਾਲ ਸੀਗਾ ਆਖਰੀ ਮੈਚ?
ਉਸ ਵਰਲਡ ਕੱਪ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜੀ। ਆਖਰੀ ਮੈਚ ਸਾਡਾ ਸੀਗਾ ਜੀ ਅਰਜਨਟੀਨਾ ਦੇ ਨਾਲ, ਅਸੀਂ ਸਿਕਸ ਵਨ 'ਤੇ ਜਿੱਤੇ ਸੀਗੇ।
ਅੱਛਾ।
ਹਾਂਜੀ, ਔਰ ਵਨ ਸਾਈਡਡ ਸੀਗਾ ਔਰ ਸਭ ਤੋਂ ਵੱਡੀ ਖੁਸ਼ੀ ਉਹ ਸੀ ਜ਼ਿੰਦਗੀ ਦੀ। ਹਾਂਜੀ
ਬਾਕੀ ਕਿਉਂਕਿ ਜਿੰਨਾ ਤੁਹਾਡਾ ਹੈ ਤਜਰਬਾ, ਬਹੁਤ ਸਾਰੀਆਂ ਯਾਦਾਂ ਤੁਸੀਂ ਸੰਭਾਲ ਕੇ ਰੱਖੀਆਂ ਹੋਈਆਂ ਨੇ।
ਹਾਂਜੀ ਬਿਲਕੁਲ ਜੀ। ਜੀ ਜੀ
ਕਦੇ ਫਿਰ ਇਹਨਾਂ ਯਾਦਾਂ ਨੂੰ ਲੰਬੇ ਤੌਰ 'ਤੇ ਇਸ ਤਰ੍ਹਾਂ ਆਪਾਂ ਗੱਲਾਂ ਬਾਤਾਂ ਸ਼ੁਰੂ ਕਰਾਂਗੇ, ਕਿਉਂਕਿ ਹੁਣ ਸਮਾਂ ਥੋੜ੍ਹਾ ਹੁੰਦਾ।
thank you.
ਮੈਨੂੰ ਇਹ ਕਿਹਾ ਸੀ ਥੋੜ੍ਹੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਗੱਲਾਂ ਕਰਨੀਆਂ ਨੇ, ਤੇ ਇਸੇ ਤਰ੍ਹਾਂ ਹੀ Sir ਜੁੜੇ ਰਹਾਂਗੇ।
ਨਹੀਂ, thank you ਜੀ, thank you so much.
ਬਹੁਤ ਸ਼ੁਕਰੀਆ ਸਮਾਂ ਦੇਣ ਲਈ।
Right ਜੀ, thank you.
ਸਰਦਾਰ ਤੇਜਵੀਰ ਸਿੰਘ ਹੁੰਦਲ ਜੀ, ਇਹ ਬਹੁਤ ਜਿਹੜਾ ਹੈਗਾ ਸੋਹਣਾ ਇਹਨਾਂ ਦਾ ਇੱਕ ਸਫ਼ਰ ਰਿਹਾ ਹਾਕੀ ਦਾ, ਬਹੁਤ ਨਾਮੀ ਖਿਡਾਰੀ ਨੇ, ਅੱਜ ਕੱਲ੍ਹ ਬਤੌਰ ਐਸ ਪੀ ਸੇਵਾਵਾਂ ਨਿਭਾ ਰਹੇ ਨੇ। ਪਰ ਇਹਨਾਂ ਦੇ ਸਫ਼ਰ ਨੂੰ ਇੰਨੇ ਥੋੜ੍ਹੇ ਸ਼ਬਦਾਂ ਦੇ ਵਿੱਚ ਬਿਆਨਣਾ ਇਹਨਾਂ ਨਾਲ ਨਾਇਨਸਾਫੀ ਵੀ ਹੋਏਗੀ, ਤੇ ਇਹ ਕਿ ਮੈਨੂੰ ਵੀ ਚੰਗਾ ਨਹੀਂ ਲੱਗਦਾ ਵੀ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਮੈਂ ਇਹਨਾਂ ਨੂੰ ਜਾਣ ਦੇਵਾਂ, ਪਰ ਸਮੇਂ ਦੀ ਕੁਝ ਥੋੜ੍ਹੀ ਜਿਹੀ ਬੰਦਿਸ਼ ਹੁੰਦੀ ਹੈ। ਸੋ ਕਦੇ ਫਿਰ ਜੁੜਾਂਗੇ। ਸਾਹਿਬ, ਬਹੁਤ ਸ਼ੁਕਰੀਆ ਜੀ।
Thank you ਜੀ, thank you so much.